ਕਿਸਾਨ ਜਥੇਬੰਦੀਆਂ ਵੱਲੋਂ ਜਿੱਥੇ ਸਰਕਾਰ ਖਿਲਾਫ ਲਗਾਤਾਰ ਅੰਦੋਲਨ ਖੋਲਿਆ ਹੋਇਆ ਉੱਥੇ ਹੀ ਕਿਸਾਨ ਜਥੇਬੰਦੀਆਂ ਵੱਲੋਂ ਪੂਰੇ ਭਾਰਤ ਵਿੱਚ 500 ਜ਼ਿਲ੍ਹਿਆਂ ਵਿੱਚ ਕਿਸਾਨਾਂ ਚੋਂ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਹੈ ਕਿਸਾਨਾਂ ਆਗੂਆਂ ਦਾ ਕਹਿਣਾ ਹੈ ਕਿ ਟਰੈਕਟਰ ਪ੍ਰੇਡ ਕਰਨਗੇ ਤੇ ਸਰਕਾਰ ਦੇ ਬਰੋਬਰ ਕਰਨ ਜਾ ਰਹੇ ਆ ਕਿਸਾਨਾਂ ਆਗੂ ਦਾ ਕਹਿਣਾ ਹੈ ਕਿ ਜਿੱਥੇ ਸਰਕਾਰ ਝੂਠੇ ਵਾਅਦੇ ਕਰਕੇ ਲੋਕਾਂ ਨਾਲ ਪ੍ਰੇਡ ਕਰਦੀ ਸੀ ਉੱਥੇ ਕਿਸਾਨ ਮਜ਼ਦੂਰਾ ਨੇ ਵੀ ਦਾਸ ਦਿੱਤਾ ਹੈ ਕਿ ਤੇ ਆਪਣੀਆਂ ਹੱਕੀ ਮੰਗਾਂ ਵਾਸਤੇ ਸੰਵਿਧਾਨ ਦੀ ਰਾਖੀ ਕਰਨ ਵਾਸਤੇ ਟਰੈਕਟਰ ਮਾਰਚ ਕੱਢ ਰਹੇ ਆ ਮੈਂ ਰੰਜੋਤ ਸਿੰਘ ਰੋਣਾਵਾ ਕਾਤੀ ਸੰਘ ਯੂਨੀਅਨ ਕਾਦੀਆਂ ਬਲਾਕ ਪ੍ਰਧਾਨ ਕਾਦੀਆਂ ਜਿਹੜਾ ਮਾਰਚ ਆ ਜੀ ਜਦੋਂ ਆਪਾਂ ਅੰਦੋਲਨ ਖਤਮ ਕਰਕੇ ਆਏ ਹਾਂ ਸਰਕਾਰ ਦੇ ਨਾਲ ਸਾਡੀ ਉਹ ਕੋਈ ਹੋਰ ਮੰਗਾਂ ਸਨ ਕੱਲੀ ਸਾਡੀ ਉਹ ਬਿੱਲ ਦੀ ਇੱਕ ਮੰਗਣੀ ਸੀ ਉਹਦੇ ਨਾਲ ਸਾਡੀ ਐਮ ਐਸ ਪੀ ਦਾ ਗਰੰਟੀ ਕਾਨੂੰਨ ਕਿਸਾਨਾਂ ਦੇ ਜਿਹੜਾ ਕਰਜ਼ਾ ਉਹਦੀ ਮਾਫੀ ਫੇਰ ਜਿਹੜੀ ਸਾਡੀ ਫਸਲ ਆ ਉਹਦਾ ਪੂਰਾ ਭਾਅ ਜਿਹੜੀ ਟੈਪਸਟੀ ਵੀ ਜੇ 3+2 ਉਹ ਦਿੱਤਾ ਜਾਵੇ ਇਹ ਇਹ ਟੂ ਨਾ ਦਿੰਦੇ ਆ ਅਸੀਂ 3+2 ਦਾ ਮੰਗਦੇ ਆ ਸੁਆਮੀ ਨਾਥਨ ਰਿਪੋਰਟ ਦੇ ਨਾਲ ਜਿਹੜਾ ਵਾ ਭਾਅ ਤੁਹਾਡਾ ਜਿਹੜਾ ਪੱਕਾ ਵੱੱਗੇ ਫਸਲਾਂ ਦਾ ਉਸ ਵੀ ਗੱਲ ਜਦੋਂ ਆਪਾਂ ਅੰਦੋਲਨ ਖਤਮ ਕਰਕੇ ਆਏ ਉੱਥੇ ਕੁਝ ਕਿਸਾਨਾਂ ਦੇ ਪਰਚੇ ਹੋਏ ਸਨ ਉਹ ਪਰਚਿਆਂ ਦੀ ਮਾਫੀ ਜਿਹੜੀ ਸਰਕਾਰ ਨੇ ਕਿਹਾ ਸੀ ਇਹ ਪਰਚੇ ਜਿਹੜੇ ਮaaf ਕਰ ਦਾਂਗੇ ਵਾਪਸ ਲਾੜਾ ਨੇ ਪਰ ਉਹ ਸਰਕਾਰ ਦੇ ਨਾਲ ਪਰਚੇ ਵਾਪਸ ਲਏ ਨਹੀਂ ਉਹ ਵੀ ਸਾਡੀ ਹੁਣ ਇਹਦੇ ਵਿੱਚ ਇੱਕ ਮੰਗਾ ਬਿਸ਼ਰਾ ਟੈਣੀ ਨੂੰ ਆਪਣੇ ਉਹਦੇ ਤੋਂ ਬਰਖਾਸਤ ਕਰਨਾ ਜਿਹਦੇ ਜਿਹਦੇ ਮੁੰਡੇ ਨੇ ਕੁਝ ਕਿਸਾਨ ਜਾਨ ਬੁਝ ਗਈ ਉਹਨਾਂ ਦੇ ਉੱਤੇ ਜੀਪ ਛਾੜ ਕੇ ਉਹਨਾਂ ਨੂੰ ਕੁਚਲਿਆ ਸੀ ਉਹਦੇ ਬਰਖਾਸਤ ਕਰਨੀ ਮੰਗਾ ਹੋਰ ਬਾਕੀ ਜਿਹੜੇ ਵੇਖੋ ਸਰਕਾਰ ਜਿਹੜੀ ਹੈ ਨਾ ਇੰਫੋਰਮੈਂਟ ਸਾਰੀ ਨਹੀਂ ਕਰਦੀ ਸਾਰੀਆਂ ਫਕਲਾਂ ਦੀ ਸਰਕਾਰ ਪ੍ਰੋਕਿਊਰਮੈਂਟ ਕਰਦੀ ਸਿਰਫ ਕਣਕ ਦੇ ਝੋਨੇ ਦੀ ਬਾਕੀ ਮੱਕੀ ਹੋ ਗਈ ਜਵਾਰ ਹੋ ਗਈਆਂ ਦਾਲਾਂ ਹੋ ਗਈਆਂ ਕਪਾਹ ਹੋ ਗਈ ਜਿੰਨੀਆਂ ਵੀ ਬਾਕੀ ਬੱਚੀ ਫਸਲਾਂ ਨੇ ਉਹ ਸਰਕਾਰ ਨਹੀਂ ਖਰੀਦ ਕਰਦੀ ਨਹੀਂ ਲੈਂਦੀ ਪਰ ਉਹਦਾ ਨੁਕਸਾਨ ਕਿੰਨਾ ਸਰਕਾਰ ਐਮ ਐਸ ਪੀ ਤੈਅ ਕਰ ਦਿੰਦੀ ਆ ਵੀ 1800 ਰੁਪਏ ਨੂੰ ਜਵਾਰ ਵਿਕੇਗੀ ਪਰ ਉਹ ਜਦੋਂ ਪ੍ਰਾਈਵੇਟ ਖੇਤਰ ਜਿਹੜਾ ਖਰੀਦ ਕਰਨ ਆਉਂਦਾ ਵਾ ਮੰਡੀਆਂ ਦੇ ਵਿੱਚ ਉਹ ਐਮ ਐਸ ਪੀ ਦੇ ਉੱਤੇ ਖਰੀਦਦਾ ਨਹੀਂ ਹੈਗਾ ਉਹ ਫਿਰ 1200 1200000 800 ਤੁਸੀਂ ਦੇਖੋ ਪਿਛੇ ਪਿਆਜ਼ ਦਾ ਕੀ ਹਾਲ ਹੋਇਆ ਵਾ ਨਾਸੀਕ ਦੇ ਵਿੱਚ 1 ਰੁਪਏ ਪਿਆਜ਼ ਵੇਗਿਆ 10 ਪੈਸੇ ਪਿਆਜ਼ ਵੇਗਿਆ 24 ਕਿਲੋ ਪਿਆਜ਼ ਵੇਗਿਆ ਵਾ ਜ਼ਿਮੀਂਦਾਰ ਫਸਲ ਲੈ ਕੇ ਮੰਡੀ 'ਚ ਆਉਂਦਾ ਵਾ ਪੈਸੇ ਵਟਣ ਵਾਸਤੇ ਇੱਥੋਂ ਤੱਕ ਮਾੜੇ ਹਾਲਾਤ ਨੇ ਸਟੇਟਾਂ ਦੂਜੀਆਂ ਦੇ ਨਾਸੀਕ ਹੋ ਗਿਆ ਮਹਾਰਾਸ਼ਟਰ ਹੋ ਗਿਆ ਜਿੱਥੇ ਬੈਂਗਨ ਹੀ ਜ਼ਿਆਦਾ ਪੈਦਾ ਹੁੰਦਾ ਸਬਜ਼ੀਆਂ ਜ਼ਿਆਦਾ ਪੈਦਾ ਹੁੰਦੀਆਂ ਨੇ ਉਲਟੇ ਜੜ ਦੀ ਜੇਬ 'ਚੋਂ ਪੈਸੇ ਮੰਗਦੇ ਆ ਵੀ ਸਾਡਾ ਖਰਚਾ ਜ਼ਿਆਦਾ ਆ ਗਿਆ ਨੂੰ ਸਾਹਮਣੇ ਸੰਭਾਲਦਾ ਤੇ ਜੱਟ ਨੂੰ ਕਹਿੰਦੇ ਵੀ ਤੇਰਾ 500 ਰੁਪਏ ਤੂੰ ਬਣਿਆ ਵਾ 250 ਦੀ ਤੇਰੀ ਸਬਜ਼ੀ ਇੰਨਾ ਮਾੜਾ ਜਿਹੜਾ ਜ਼ਿਮੀਂਦਾਰ ਦਾ ਕਿਸਾਨੀ ਦਾ ਹਾਲ ਜਿਹੜਾ ਸਰਕਾਰਾਂ ਨੇ ਕਰਤਾ ਵਾ ਇਹਨਾਂ ਦੇ ਸਾਰਿਆਂ ਦੇ ਸਬੰਧ ਵਿੱਚ ਇਹ ਜਿਹੜਾ ਰੋਸ ਮਾਰਚਾ ਕੱਢਿਆ ਜਾ ਰਿਹਾ ਵਾ ਕਿੱਥੋਂ ਕਿੱਥੋਂ ਹੀ ਰਹਿਣਾ ਤੇ ਕਿੱਥੇ ਇਹ ਸ਼ੁਰੂ ਹੋਣਾਗੇ ਇਹ ਸਰ ਇੱਥੋਂ ਸ਼ੁਰੂ ਕਰਕੇ ਆਪਾਂ ਬਟਾਲੇ ਤੱਕ ਜਾਵਾਂਗੇ ਕਿੰਨੇ ਕੁ ਟਰੈਕਟਰ ਆ ਤੁਹਾਡੇ ਵੱਲੋਂ ਮੰਗਿਆ ਫੇਰੇ ਟਰੈਕਟਰ ਕਾਫੀ ਆ ਕੱਲਾ ਬਟਾਲੇ ਚ ਹੀ ਕਿ ਪੂਰੇ ਪੰਜਾਬ ਚ ਹੋ ਰਿਹਾ ਹੈ ਜਿਹੜਾ ਇਹ ਭਾਈ ਪੂਰੀ ਹਿੰਦੁਸਤਾਨ ਚ ਹੋ ਰਿਹਾ ਵਾ ਇਹ ਸੰਜੁਗ ਕਿਸਾਨ ਮੋਰਚਾ ਜਿਹੜਾ ਬਣਿਆ ਸੀ ਜਦੋਂ ਆਪਾਂ ਦਿੱਲੀ ਅੰਦੋਲਨ ਲੜਿਆ ਵਾ ਇਹ ਹੋਰ ਸੰਯੁਕਤ ਖਸਾਨ ਮੋਰਚੇ ਦੀ ਕਾਲ ਆ ਵੀ ਜਿਹੜੀ ਤੁਸੀਂ ਟਰੈਕਟਰ ਮਾਰਚ ਕਰਨੇ ਆ ਕਿ ਯੂਪੀ ਵਿਹਾਰ ਤਮਿਲਨਾਡੂ ਹਰ ਸਟੇਟ ਚ ਜਿਹੜਾ ਅੱਜ ਟਰੈਕਟਰ ਮਾਰਚ ਹੋਏਗਾ ਕੀ ਕਾਰਨ ਹੈ ਤੁਹਾਨੂੰ ਘੜੀਮੁੜੀ ਜਾ ਕੇ ਟਰੈਕਟਰ ਚ ਰੋਸ ਮਾਰਚ ਕਰਨਾ ਪੈ ਰਿਹਾ ਪਰ ਸਰਕਾਰ ਸੁਣਦੀ ਨਹੀਂ ਤੁਹਾਡੀ ਕਿਤੇ ਵੀ ਸਰ ਸਰਕਾਰ ਚਾਹੁੰਦੀ ਆ ਵੀ ਪ੍ਰਾਈਵੇਟ ਸੈਕਟਰ ਨੂੰ ਹਾਵੀ ਕਰਨਾ ਜਿਹੜਾ ਏਸ ਜਮੀਂਦਾਰ ਦੇ ਕਿਸਾਨੀ ਉੱਤੇ ਵੀ ਅਸੀਂ ਚਾਹੁੰਦੇ ਆ ਵੀ ਜਿਹੜਾ ਸਾਡੇ ਉੱਤੇ ਪ੍ਰਾਈਵੇਟ ਸੈਕਟਰ ਨੂੰ ਨਾ ਥੋਪਿਆ ਜਾਵੇ ਇਹ ਇਸੇ ਕਾਰਨ ਕਰਕੇ ਜਿਹੜੇ ਬਾਰ-ਬਾਰ ਸਾਨੂੰ ਧਰਨੇ ਲਾਉਣੇ ਪੈਂਦੇ ਆ ਮਾਰਚ ਕਰਨੇ ਪੈਂਦੇ ਆ ਕਿਉਂਕਿ ਸਰਕਾਰ ਚਾਹੁੰਦੀ ਹੈ ਵੀ ਕਿਸਾਨੀ ਨੂੰ ਵੀ ਪ੍ਰਾਈਵੇਟ ਹੱਥਾਂ ਦੇ ਵਿੱਚ ਦੇ ਦਿੱਤਾ ਜਾਵੇ। ਬਾਪੂ ਜੀ ਕੀ ਨਾਮ ਤੁਹਾਡਾ? ਮੈਂ ਗਰਮੇਲ ਸਿੰਘ ਪ੍ਰਧਾਮ ਆਰਤੀਸ ਸਿੰਘ ਬਟਾਲਾ ਕੰਗ। ਬਾਪੂ ਜੀ ਕੀ ਲੱਗਦਾ ਅੱਜ ਫੇਰ ਤੁਹਾਨੂੰ ਦੁਬਾਰਾ ਟਰੈਕਟਰ ਮਾਰਚ ਕਰਨਾ ਪਿਆ ਬਹੁਤ ਚਿਰ ਬਾਅਦ। ਇਸ ਕਰਕੇ ਦੁਬਾਰਾ ਕੱਢਣਾ ਪੈ ਰਿਹਾ ਵੀ ਜਿਹੜਾ ਹੀ ਸਿੱਖ ਨੇ ਖਾਂ ਜਿਹੜਾ ਧਰਨਾ ਲਾਇਆ ਸੀਗਾ ਉਹਦੇ ਵਿੱਚ ਸਾਨੂੰ ਥੋੜਾ ਇਨਸਾਫ ਮਿਲਿਆ। ਕਹਿੰਦੇ ਝੋਨੇ ਤੇ ਹੀ ਰਹਿ ਗਿਆ। ਜਿਹੜੀਆਂ ਸਬਜ਼ੀਆਂ ਨੇ ਕਿਆ ਆਲੂ ਲਾਉਨੇ ਆ ਕਿਆ ਹੋਰ ਸਬਜ਼ੀਆਂ ਲਾਉਨੇ ਉਹਦੇ ਵਿੱਚ ਸਾਨੂੰ ਆਪਣੇ ਕੋਲੋਂ ਪੈਸੇ ਜਾਂਦੇ ਆ ਕਿਸੇ ਆਰਕਾਂ ਲਾ ਲਵੋ ਟਰੈਕਟਰ ਆ ਟਮਾਟਰ ਦੇ ਉੱਤੇ ਸਾਡਾ 1 ਕਿੱਲੇ ਦੇ ਲਾਉਣ ਵਾਸਤੇ ਘੱਟੋ ਘੱਟ 50000 ਰੁਪਏ ਖਰਚਾ ਹੁੰਦਾ ਉਹ 12 ਰੁਪਏ ਕਿਲੋ ਵਿਕਣ ਰਿਹਾ ਮੰਡੀ ਜਾ ਜੇ ਤਾਂ ਮੰਡੀ ਦੇ ਵਿੱਚੋਂ ਬਾਹਰ ਨਿਕਲਦਾ ਉਹਦੇ 25 30 40 ਰੁਪਏ ਕਿਲੋ ਹੋ ਜਾਂਦਾ ਇਸ ਕਰਕੇ ਸਾਡਾ ਇਹ ਸੈਂਟਰ ਸਰਕਾਰ ਦੇ ਕਾਰੀ ਰੋਸਿਆ ਇਹ ਜਿਹੜੀ ਐਮ ਐਸ ਸੀ ਆ ਸਬਜ਼ੀਆਂ ਤੇ ਵੀ ਦਿੱਤੀ ਜਾਵੇ ਵਲਾਂ ਤੇ ਵੀ ਦਿੱਤੀ ਜਾਵੇ ਤੇ ਕਿਸਾਨਾਂ ਦੇ ਕਦੇ ਜਿਹੜੇ ਉਹ ਮਾਫੀ ਦੇ ਜਾਂਦੇ ਆ ਤੇ ਜਾ ਜਾਂਦੇ ਆ ਜਦੋਂ ਸਾਨੂੰ ਇਹ ਕਰ ਦਿੰਦੇ ਆ ਵੀ ਤੁਸੀਂ ਜਾਓ ਤੇ ਅਸੀਂ ਆ ਚੀਜ਼ਾਂ ਮੰਨ ਲੀਆਂ ਨੇ ਉਹ ਫਿਰ ਸਟੈਂਡ ਉੱਤੇ ਰਹਿਣ ਦਿੰਦਾ ਦੇਖੋ ਰਹਿ ਗਿਆ ਐਮਐਸਸੀ ਤੇ ਕੱਲੀ ਰਹਿ ਗਿਆ ਕਣਕ ਤੇ ਤੇ ਝੋਨੇ ਤੇ ਹੋਰ ਕਿਸੇ ਦਾ ਸਰਵੋਤਮਹੀਆਗੀ ਜਵਾਬ ਤੇ ਨਹੀਂ ਹੈਗੀ ਨਹੀਂ ਭਾਜੀ ਤੋਰੀਏ ਤੇ ਨਹੀਂ ਹੈਗੀ ਇਹ ਚੁੱਕੀ ਤੱਕ ਜਿਸ ਕਰਕੇ ਸਾਨੂੰ ਤੁਹਾਡੀ ਸਹਾਇਤਾ ਨਾ ਫਿਰ ਪਾਉਂਦੇ